ਸਵਾਗਤ ਹੈ ਦੋਸਤੋ ਸਾਡੇ YouTube channel 'ਤੇ। ਜੋ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਆਪਾਂ ਗੱਲ ਕਰਾਂਗੇ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਵੱਲੋਂ ਜੋ ਮੁਹਿੰਮ ਵਿੱਢੀ ਗਈ ਸੀ ਢੋਂਗੀ ਬਾਬਿਆਂ ਦੇ ਖਿਲਾਫ, ਪੰਜਾਬ ਬਚਾਓ ਪੰਜਾਬ ਪੰਜਾਬ ਬਚਾਓ ਦੇ ਤਹਿਤ। ਅੱਜ ਇੱਕ ਬੰਦੇ ਨੇ ਬਾਬਾ ਜੀ 'ਤੇ ਪੱਚੀ ਹਜ਼ਾਰ ਮਤਲਬ ਇਲਜ਼ਾਮ ਲਾਏ, ਪੱਚੀ ਹਜ਼ਾਰ ਦੇ ਦੋਸ਼ ਪ੍ਰੇਮ ਸਿੰਘ ਸਫ਼ਰੀ ਨੇ, ਅਤੇ ਉਹ ਬੰਦੇ ਨੇ ਉਹ ਬੰਦੇ ਪੇਸ਼ ਕਰਕੇ ਜੋ ਕਿ ਵੀਡੀਓ ਪਾਈ ਆ, ਬਾਬਾ ਜੀ ਨੂੰ ਚੈਲੰਜ ਕੀਤਾ। ਅਤੇ ਦੇਖੋ ਪੂਰੀ ਵੀਡੀਓ ਵਿੱਚ ਵੀ ਕੀ ਕਿਹਾ ਉਹ ਬੰਦਿਆਂ ਨੇ ਜੋ ਬਾਬਾ ਜੀ 'ਤੇ ਇਲਜ਼ਾਮ ਲਾ ਰਹੇ।
ਜਿਨ੍ਹਾਂ ਦਾ ਉਹ ਕਹਿੰਦਾ ਵੀ ਘਰ ਵਾਲੀ ਮਰ ਗਈ ਸੀ ਤੇ ਉਹਦੇ ਪੈਸੇ ਮੈਂ ਇਲਾਜ ਦੇ ਵਾਪਸ ਕਰਾਏ। ਉਹ ਦੋ ਹਜ਼ਾਰ ਇੱਕੀ ਦਾ ਮਸਲਾ ਜੀ। ਔਰ ਇਹ ਆਪਣੇ ਬੈਠੇ ਆ ਆਪਣਾ ਵੀਰ ਮੇਰੇ ਔਰ ਭੈਣ ਜੀ ਬੈਠੇ ਆ, ਇਹਨਾਂ ਦੇ ਘਰ ਜਿਹੜੀ ਬਾਬੇ ਡੇਰਾ ਸਾਹਿਬ ਦੀ ਜੋਤ ਕਰਦੇ ਆ, ਔਰ ਨਾਲ ਜਿਹੜਾ ਪਰਲੇ ਬੰਨੇ ਵੀਰ ਬੈਠਾ ਉਹ ਇਹਨਾਂ ਬਜ਼ੁਰਗਾਂ ਦਾ ਬੇਟਾ ਜੀ। ਇਹ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਦੇ ਘਰ ਦੀ ਦੀ ਡੈਥ ਹੋ ਗਈ ਸੀ। ਉਹ ਇਹ ਬੀਬੀ ਕੋਲ ਆਇਆ ਸੀ, ਇਹਨਾਂ ਨੇ ਗਾਂਹ ਕਿਤੇ ਇਲਾਜ ਕਰਾਉਣ ਨੂੰ ਭੇਜਤਾ, ਪੱਚੀ ਹਜ਼ਾਰ ਰੁਪਏ ਇਹਨਾਂ ਨੇ ਦਿੱਤਾ ਸੀ, ਜਿਹੜਾ ਪੱਚੀ ਹਜ਼ਾਰ ਦੋ ਹਜ਼ਾਰ ਇੱਕੀ ਵਾਲੇ ਦੀ ਗੱਲ ਆ। ਉਹ ਮਨਪ੍ਰੀਤ ਨੂੰ ਉਸ ਬਾਰੇ ਬਿਲਕੁਲ ਨਹੀਂ ਪਤਾ, ਆਪ ਦੇ ਮੂੰਹ ਨਾਲ ਦੱਸਣਗੇ। ਇਹਨਾਂ ਨੇ ਖੁਦ ਪੈਸੇ ਜਿਹੜੇ ਦਿੱਤੇ ਆ ਨਾ, ਉਹ ਆਪਸ ਵਿੱਚ ਲੈਣ ਦੇਣ, ਜਿਵੇਂ ਮੁੱਠਬੰਦੀ ਦਿੱਤੀ ਉਹ ਮੁੱਠਬੰਦ ਲੈ ਲਏ। ਜਿਹੜੇ ਪੱਚੀ ਹਜ਼ਾਰ ਦਾ ਰੋਲਾ ਵੀ ਜਿਹੜਾ ਮਨਪ੍ਰੀਤ ਨੇ ਲਿਆ, ਉਹ ਪੱਚੀ ਹਜ਼ਾਰ ਨੌਵੇਂ ਮਹੀਨੇ ਦੋ ਹਜ਼ਾਰ ਪੱਚੀ ਨੂੰ ਲਿਆ। ਉਹ ਪੱਚੀ ਹਜ਼ਾਰ ਦੋ ਹਜ਼ਾਰ ਇੱਕੀ ਦਾ ਹੀ ਇਹਨਾਂ ਦਾ ਸੀ ਡਾਇਰੈਕਟਲੀ, ਉਹ ਬ- ਗਾਂਹ ਦੀ ਗਾਂਹ ਦਿੱਤਾ, ਉਹ ਮਿਲ ਗਿਆ। ਤੇ ਜਿਹੜਾ ਦੋ ਹਜ਼ਾਰ ਪੱਚੀ ਦਾ ਮਨਪ੍ਰੀਤ ਨੇ ਲਿਆ, ਕਿਵੇਂ ਲਿਆ, ਉਹ ਮੈਂ ਨਹੀਂ ਹੁਣ ਤੁਹਾਨੂੰ, ਮੈਂ ਸਿਰਫ ਕੱਲ ਕਿਹਾ ਸੀ ਨਾ ਬੋਲਿਓ, ਹਜੇ ਇਹਦੇ ਸਬੂਤ ਬਹੁਤ ਪਏ ਜਿਹੜੇ ਮੈਂ ਲੈ ਕੇ ਆਉਣੇ ਆ, ਤੇ ਤੁਸੀਂ ਯਾਦ ਕਰੋਗੇ ਤੇ ਮਨਪ੍ਰੀਤ ਵੀ ਯਾਦ ਕਰੂਗਾ। ਮੈਂ ਭੁੰਡਾਂ ਦੀ ਖੱਖੜ ਨੂੰ ਛੇੜ ਲਿਆ। ਮੈਂ ਕੱਲ ਉਹਨੂੰ ਕਿਹਾ ਸੀ ਕਿ ਭੁੰਡਾਂ ਦੀ ਖੱਖੜ ਨੂੰ ਨਾ ਛੇੜ, ਖਿੱਦੋ ਫਰੋਲੇਗਾ ਲੀਰਾਂ ਨਿਕਲਣਗੀਆਂ। ਪਰ ਅੱਜ ਉਹਨੇ ਆਪਦੀ ਸਫਾਈ ਪੇਸ਼ ਕੀਤੀ ਆ, ਤੇ ਮੈਂ ਜਿਹੜੀ ਸਫਾਈ ਕਰਨ ਲੱਗਿਆ ਇਹ ਤੁਸੀਂ ਮੇਲ ਲਿਓ ਵੀ ਹੁਣ ਕਿਹੜੀ ਸਫਾਈ ਆ। ਪਹਿਲਾਂ ਤਾਂ ਤੁਸੀਂ ਇਹ ਬਜ਼ੁਰਗਾਂ ਤੋਂ ਪੁੱਛ ਸਕਦੇ ਹੋ, ਇਹਨਾਂ ਦੇ ਬੇਟੇ ਤੋਂ ਪੁੱਛ ਸਕਦੇ ਹੋ, ਆ ਭੈਣ ਜੀ ਬੈਠੇ, ਸਾਰੀ ਗੱਲ ਪੁੱਛ ਸਕਦੇ ਹੋ, ਇਹਨਾਂ ਤੋਂ ਪੁੱਛੋ ਤੁਸੀਂ।
ਕੀ ਨਾਮ ਹੈ ਤੁਹਾਡਾ?
ਰੇਸ਼ਮ ਨਾ ਜੀ।
ਅਹ ਕਿੱਥੇ ਰਹਿੰਦੇ ਹੋ?
ਇੱਥੇ ਪਿੰਡ ਹੀ ਰਹਿੰਦੇ, ਖੇਤ ਘਰ ਨਾਲ ਹੀ।
ਹਾਂ, ਕੀ ਜਿਹੜਾ ਇਹ ਪੈਸਿਆਂ ਦਾ ਹੈਗਾ ਪੱਚੀ ਹਜ਼ਾਰ ਦਾ ਦੇਣ ਲੈਣ ਦਾ, ਕੀ ਰੌਲਾ ਉਹ?
ਕੋਈ ਨਹੀਂ ਰੌਲਾ ਸਾਡਾ ਜੀ, ਕੋਈ ਰੌਲਾ ਨਹੀਂ ਇਹਨਾਂ ਨੇ ਚਾਚੇ ਕਹਿੰਦੇ ਮੇਰੇ ਨਾਲ ਜੱਟ ਇੱਕ ਦਾ।
ਹੂੰ। ਨਹੀਂ, ਉਹ ਪੈਸੇ ਕਿਹਨੂੰ ਦਿੱਤੇ ਸੀ ਤੁਸੀਂ?
ਚਾਚੇ ਕਹਿੰਦੇ ਦਿੱਤੇ ਸੀ ਇਹਨਾਂ ਨੂੰ, ਮੇਰੇ ਪੈਸੇ ਮੈਨੂੰ ਦੇ ਦਿੱਤੇ ਆ।
ਕਿਹਨੂੰ ਦਿੱਤੇ ਸੀ?
ਚਾਚੇ ਕਹਿੰਦੇ ਉਹਨਾਂ ਨੇ ਪੈਸੇ ਮੈਨੂੰ ਦੇ ਦਿੱਤੇ ਆ, ਮੋੜ ਤੇ ਆ।
ਹਾਂ।
ਹਾਂ।
ਕਦੋਂ ਦੀ ਗੱਲ ਹੈ?
ਹਾਂ ਨਾ, ਫਿਰ ਪੰਜ ਸਾਲ ਹੋ ਗਏ, ਪੌਣੇ ਪੰਜ।
ਅੱਛਾ।
ਹਾਂ, ਮਾਘ ਚ ਪੰਜ ਸਾਲ ਹੋ ਜਾਣਗੇ।
ਪੈਸੇ ਉਹਦੇ ਵੀ ਵਾਪਸ ਮੋੜ?
ਹਾਂ ਹਾਂ।
ਅਹ ਵੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਲਵਿੰਦਰ ਹੈ ਜੀ।
ਅਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਲਵਿੰਦਰ ਹੈ ਜੀ।
ਅਹ ਕਿੱਥੇ ਰਹਿੰਦੇ ਹੋ?
ਆਹ ਨਾਲ ਹੀ ਰਹਿੰਦੇ ਖੇਤ ਚ ਮਗਰਲੇ ਪਾਸੇ ਇਹਨਾਂ ਦੇ।
ਹਾਂ, ਅਹ ਇਹ ਬਜ਼ੁਰਗ ਕੀ ਲੱਗਦੇ ਨੇ ਤੁਹਾਡੇ?
ਮੇਰੇ ਡੈਡੀ ਹੈ ਜੀ।
ਹਾਂ, ਕੀ ਨਾਮ ਹੈ ਇਹਨਾਂ ਦਾ?
ਇਹਨਾਂ ਦਾ ਰੇਸ਼ਮ ਸਿੰਘ ਜੀ।
ਹੂੰ। ਕੀ ਰੌਲਾ ਕੀ ਸੀਗਾ ਜਿਹੜਾ ਇਹ ਪੱਚੀ ਹਜ਼ਾਰ ਵਾਲਾ ਰੌਲਾ ਪਿਆ?
ਇਹ ਰੌਲਾ ਕੋਈ ਨਹੀਂ, ਦੋ ਹਜ਼ਾਰ ਇੱਕੀ ਚ ਮੇਰੀ ਮਾਤਾ ਢਿੱਲੀ ਸੀ, ਇਹਨਾਂ ਨੂੰ ਪੱਚੀ ਹਜ਼ਾਰ ਰੁਪਏ ਦਿੱਤਾ ਇਲਾਜ ਵਾਸਤੇ। ਉਹ ਠੀਕ ਹੈ, ਚਲੋ ਰੱਬ ਦੀ ਮਰਜ਼ੀ, ਨਹੀਂ ਬਚੀ। ਇਹਨਾਂ ਨੂੰ ਦੋ ਹਜ਼ਾਰ ਇੱਕੀ ਚ ਹੀ ਸਾਨੂੰ ਪੱਚੀ ਹਜ਼ਾਰ ਰੁਪਇਆ ਵਾਪਸ ਕਰਤਾ ਜੀ।
ਹੂੰ ਕਿਹਨੂੰ ਦਿੱਤੇ ਸੀ ਪੱਚੀ ਹਜ਼ਾਰ ਰੁਪਏ?
ਇਹ ਬੇਬੇ ਨੂੰ ਦਿੱਤੇ ਸੀਗੇ, ਇੱਕ ਮੁੱਠ ਦਿੱਤੇ ਸੀ ਤੇ ਇੱਕ ਮੁੱਠ ਸਾਨੂੰ ਇਹਨਾਂ ਨੇ ਪੈਸੇ ਦੇ ਦਿੱਤੇ ਪੱਚੀ ਹਜ਼ਾਰ।
ਹੂੰ
ਇਹ ਵੀਹ ਇੱਕ ਨੂੰ ਦੋ ਹਜ਼ਾਰ ਇੱਕੀ ਨੂੰ ਤਾਂ ਮਾਤਾ ਦੀ ਮੌਤ ਹੋ ਗਈ, ਉਦੋਂ ਬਾਅਦ ਇਹਨਾਂ ਨੇ ਸਾਨੂੰ ਪੈਸੇ ਦੇ ਦਿੱਤੇ। ਇਹ ਗੱਲ ਖਤਮ ਆ ਬਸ, ਸਾਡਾ ਕਿਸੇ ਨਾਲ ਕੋਈ ਮਸਲਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹੂੰ ਨਹੀਂ, ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਕੋਈ ਪੈਸਿਆਂ ਦਾ ਕੋਈ ਲੈਣ ਦੇਣ ਹੋਇਆ ਕੋਈ?
ਸਾਡਾ ਕੁਛ ਨਹੀਂ, ਦੋ ਹਜ਼ਾਰ ਇੱਕੀ ਚ ਸਾਡਾ ਫਾਈਨਲ ਹੋ ਗਿਆ ਸੀ।
ਹੂੰ
ਉਦੋਂ ਬਾਅਦ ਨਾ ਅਸੀਂ ਇਹਨਾਂ ਨੂੰ ਕਿਹਾ ਕੁਛ ਤਾਂ ਨਾ ਇਹਨਾਂ ਨੇ ਸਾਨੂੰ ਕਿਹਾ ਨਾ।
ਤੇ ਮਨਪ੍ਰੀਤ ਨੂੰ ਜਾਣਦੇ ਤੁਸੀਂ?
ਨਹੀਂ, ਅਸੀਂ ਕਿਸੇ ਮਨਪ੍ਰੀਤ ਨੂੰ ਜਾਣਦੇ, ਅਸੀਂ ਕਿਸੇ ਮਨਪ੍ਰੀਤ ਨੂੰ ਜਾਣਦੇ।
ਮਨਪ੍ਰੀਤ ਖਾਲਸੇ ਨੂੰ ਜਾਣਦੇ ਤੁਸੀਂ?
ਅਸੀਂ ਇਹਨਾਂ ਨੂੰ ਪੈਸੇ ਦਿੱਤੇ ਤੇ ਇਹਨਾਂ ਤੋਂ ਪੈਸੇ ਲਏ, ਘਰੇ ਆ ਕੇ ਪੈਸੇ ਦਿੱਤੇ ਇਹਨਾਂ ਨੂੰ ਤਾਂ ਘਰੇ ਆ ਕੇ ਇਹਨਾਂ ਤੋਂ ਪੈਸੇ ਲਏ।
ਤੇ ਖਾਲਸੇ ਨੇ ਕੋਈ ਪੈਸੇ ਤੁਹਾਨੂੰ ਦਵਾਏ ਆ?
ਨਹੀਂ, ਸਾਨੂੰ ਕਿਸੇ ਖਾਲਸੇ ਨੇ
ਨਹੀਂ
ਜਿਹੜੀ ਤੁਹਾਡੀ ਰਿਕਾਰਡਿੰਗ ਦੀ ਗੱਲਬਾਤ ਚੱਲ ਰਹੀ ਆ ਵੀ ਉਹ ਤੁਹਾਡੇ ਨਾਲ ਵਿੱਚੋਂ ਅਹ, ਹੈਗੀ ਵੀ ਤੁਸੀਂ ਰਿਕਾਰਡਿੰਗ 'ਚ ਕਹਿ ਰਹੇ ਹੋ ਵੀ ਪੈਸੇ ਪੱਚੀ ਹਜ਼ਾਰ, ਉਹ ਕੀ ਹੋਇਆ ਉਹਦਾ?
ਨਹੀਂ ਮੈਨੂੰ ਨਹੀਂ ਪਤਾ।
ਉਹਦੇ ਬਾਰੇ ਨਹੀਂ ਸਾਨੂੰ, ਉਹਦਾ ਡੈਡੀ ਨੂੰ ਵੀ ਨੰਬਰ ਲੈ ਕੇ ਗਿਆ ਸੀਗਾ।
ਇਹਦਾ ਭਰਾ ਮਾਨਸ ਬੰਦਾ ਇਹ ਧੱਕੇ ਨਾਲ ਲੈ ਗਿਆ।
ਉਹ ਕਹਿੰਦਾ ਵੀ ਤੂੰ ਇੰਨੀ ਗੱਲ ਕਹਿ ਵੀ ਪੱਚੀ ਹਜ਼ਾਰ ਰੁਪਇਆ ਲੈ ਲਿਆ।
ਹਾਂ,
ਅਸੀਂ ਆਖਿਆ ਵੀ ਹਾਂ, ਜਦੋਂ ਆਪਾਂ ਲੈ ਲਿਆ ਅਸੀਂ ਕਹਿ ਦਾਂਗੇ ਵੀ ਲੈ ਲਿਆ। ਉਹ ਇਹ ਗੱਲ ਸੀਗੀ ਉਸ ਤੋਂ ਨਹੀਂ।
ਵੀ ਤੁਹਾਨੂੰ ਉਹਨੇ ਕਹਿਤਾ ਵੀ ਤੁਸੀਂ ਤੁਹਾਨੂੰ ਅਸੀਂ ਫੋਨ ਕਰਾਂਗੇ, ਤੁਸੀਂ ਕੋਈ ਪੱਚੀ ਹਜ਼ਾਰ ਅਸੀਂ ਲੈ ਲਿਆ, ਵੀ ਜਦੋਂ ਫੋਨ ਕਰਾਂਗੇ ਤੁਸੀਂ ਇਹ ਕਹਿਣਾ ਵੀ ਅਸੀਂ ਪੱਚੀ ਹਜ਼ਾਰ ਤੁਹਾਨੂੰ ਦਿੱਤਾ, ਸਾਨੂੰ ਮਿਲ ਗਿਆ।
ਹਾਂ, ਪੱਚੀ ਮਿਲ ਗਿਆ।
ਤੁਹਾਨੂੰ ਪੱਚੀ ਹਜ਼ਾਰ ਇਕੱਠਾ ਮਿਲਿਆ ਸੀ ਕਿ ਦੋ ਟੋਟੇ ਕਰਕੇ ਕਿਸ਼ਤਾਂ 'ਚ ਮਿਲੇ ਸੀਗੇ?
ਬਸ ਕਿਵੇਂ ਮਿਲ ਗਏ ਸਾਨੂੰ ਪੱਚੀ ਹਜ਼ਾਰ ਰੁਪਇਆ ਮਿਲ ਗਿਆ,
ਨਹੀਂ, ਤੁਹਾਨੂੰ ਜਿਹੜਾ ਪੱਚੀ ਹਜ਼ਾਰ ਦਿੱਤਾ ਇਹਨਾਂ ਨੇ, ਦਸ ਪੰਜ ਕਰਕੇ ਦਿੱਤਾ ਜਾਂ ਇਕੱਠੇ ਦਿੱਤੇ ਸੀ?
ਕਿਵੇਂ ਮਿਲ ਗਏ? ਬਸ ਠੀਕ ਹੈ, ਸਾਨੂੰ ਪੱਚੀ ਹਜ਼ਾਰ ਰੁਪਇਆ ਮਿਲ ਗਿਆ।
ਪੱਚੀ ਮਿਲ ਗਿਆ, ਠੀਕ ਹੈ ਜੀ।
ਕਿਵੇਂ ਮਿਲ ਗਿਆ ਜਾਂ ਟੋਟਿਆਂ 'ਚ ਮਿਲ ਗਿਆ, ਬਸ ਦੋ ਹਜ਼ਾਰ ਇੱਕੀ ਦੀ ਗੱਲ ਹੈ।
ਵੀ ਉਹ ਦੋ ਹਜ਼ਾਰ ਇੱਕੀ ਦੀ ਗੱਲ ਆ, ਆ ਦੋ ਹਜ਼ਾਰ ਪੱਚੀ ਵਿੱਚ ਤਾਂ ਕੋਈ ਨਹੀਂ ਹੈਗਾ।
ਕੋਈ ਪੱਚੀ ਨਹੀਂ, ਕੋਈ ਮਸਲਾ ਨਹੀਂ, ਚਾਰ
ਪੰਜ, ਹਾਂ, ਪੰਜ
ਉਹ ਪੰਜ ਸਾਲ ਪੁਰਾਣੀ ਗੱਲ ਹੈ ਜੀ।
ਪੰਜ ਸਾਲ ਪੁਰਾਣੀ ਗੱਲ ਹੈ।
ਸਾਲ ਪੁਰਾਣੀ, ਪੌਣੇ ਪੰਜ।
ਠੀਕ ਠੀਕ ਹੈ।
ਹਾਂ।
ਕਿਸੇ ਮਨਪ੍ਰੀਤ ਨੂੰ ਜਾਣਦੇ, ਕਿਸੇ ਨੂੰ ਨਹੀਂ ਜਾਣਦੇ।
ਬਸ। ਬੀਬੀ, ਕੀ ਨਾਮ ਹੈ ਤੁਹਾਡਾ?
ਪਰਮਜੀਤ ਹੈ ਜੀ।
ਅਹ ਕਿੱਥੇ ਰਹਿੰਦੇ ਹੋ?
ਹਰੀ ਨਗਰ।
ਅਹ ਤੁਸੀਂ ਗੱਦੀ ਵਗੈਰਾ ਲਾਉਂਦੇ ਹੋ?
ਹਾਂਜੀ।
ਕਿੰਨੇ ਚਿਰ ਤੋਂ ਗੱਦੀ ਲਾਉਂਦੇ ਹੋ?
ਗੱਦੀ ਦਾ ਬਾਬਾ ਜੀ ਪੈਂਤੀ ਸਾਲ ਹੋ ਗਏ ਗੱਦੀ ਮੈਨੂੰ ਲਾਉਂਦੇ ਨੂੰ।
ਓਕੇ, ਕਿਹਨਾਂ ਦੀ ਗੱਦੀ ਲਾਉਂਦੇ ਹੋ?
ਗੱਦੀ ਬਾਬਾ ਬੜਭਾਗ ਸਿੰਘ ਦੀ, ਬਾਬੇ ਸ੍ਰੀ ਚੰਦ ਦੀ।
ਕਿੰਨੀ ਕੁ ਸੰਗਤ ਆਉਂਦੀ ਹੈ?
ਸੰਗਤ ਬਾਬਾ ਪਹਿਲਾਂ ਬਹੁਤ ਆਉਂਦੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਸੰਗਤ ਹੁਣ ਵੀ ਬਹੁਤ ਆਉਂਦੀ ਸੀ। ਵੀ ਮੈਂ ਇਸ ਚੀਜ਼ ਤੋਂ ਆਪ ਹੀ ਕਬੀਲਦਾਰੀ ਦੇ ਵਿੱਚ ਪੈ ਗਈ, ਮੈਂ ਇਕੱਲੀ ਸੇਵਾ ਰੱਖਦੀ ਹਾਂ। ਜਿਹੜੀ ਪੁਰਾਣੀ ਸੰਗਤ ਆਉਂਦੀ ਆ, ਉਹ ਆਉਂਦੀ ਆ, ਆਪਦੀ ਅਰਦਾਸ ਬੇਨਤੀ ਪਾ ਕੇ ਮੁੜ ਜਾਂਦੀ।
ਹੂੰ ਤੇ ਇੱਕ ਤੁਹਾਡੀ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ ਵੀ ਜਿਹੜੀ ਪੱਚੀ ਹਜ਼ਾਰ ਦਾ ਕੋਈ ਲੈਣ ਦੇਣ ਹੈਗਾ, ਉਹ ਕੀ ਰੌਲਾ ਹੈ?
ਹਾਂਜੀ ਹੈਗਾ।
ਕੀ ਰੌਲਾ ਹੈ?
ਇਹ ਮੇਰਾ ਮਨਪ੍ਰੀਤ ਨਾਲ ਮੇਰੇ ਦਮਾਨ ਭਰਿਆ ਸੀ ਵੀਰ ਜੀ, ਭੋਗ ਮੈਂ ਗੁਰਦੁਆਰਾ ਸਾਹਿਬ ਪਾਇਆ ਸੀਗਾ, ਠੀਕ ਆ। ਆ ਕੇ ਮੈਂ ਘਰੇ ਦਮਾਨ ਭਰਿਆ, ਦਮਾਨ ਭਰਿਆ, ਮੇਰੇ ਦਮਾਨ ਬਹੁਤ ਜਚਿਆ ਵਾ ਘਰੇ। ਤੇ ਇਹ ਹਾਕਮ ਮਿੱਠਾ ਹੈ, ਨੰਬਰਦਾਰ ਆ ਸਾਡੇ ਇੱਥੇ, ਮਿੱਠਾ ਮਿੱਠਾ ਹੀ ਕਹਿੰਦੇ ਆ ਉਹਨੂੰ ਵੀ, ਮਿੱਠਾ ਦੁਨੀਆ ਲੁੱਟਣ ਵਾਲਾ ਹੀ ਆ ਉਹ। ਇਹਦੇ ਵਿੱਚ ਉਹਨੇ ਕੀ ਕੀਤਾ, ਉਹ ਪੰਜ ਗੇੜੇ ਲਾ ਗਿਆ ਮੇਰੇ ਬਾਰ ਬੂਰ ਦੀ। ਉਹਨੇ ਦਮਾਨ ਦੀ ਸਾਰੇ ਰਿਕਾਰਡਿੰਗ ਕਰ ਕਰਕੇ, ਮੈਨੂੰ ਨਹੀਂ ਪਤਾ ਵੀ ਠਾੜਿਆਂ ਨੂੰ ਘੱਲੀ ਆ ਕਿ ਉਹਨੇ ਮਨਪ੍ਰੀਤ ਨੂੰ ਘੱਲੀ ਆ। ਹੱਥ ਨੇ ਮੈਂ ਉੱਠੀ ਆ ਛੇ ਵਜੇ, ਸਾਢੇ ਛੇ ਹੀ ਹੋ ਗਏ ਮੈਨੂੰ। ਮੈਂ ਪਾਣੀ ਦਾ ਗਲਾਸ ਪੀਤਾ, ਇਹ ਮੇਰੇ ਬਾਰ ਬੂਰ ਦੀ ਲੰਘਿਆ। ਇਹਨੇ ਉਹਦੀ ਫੋਨ ਲਾਤਾ ਵੀ ਬਾਹਰ ਬੈਠੀ ਆ, ਠੀਕ ਆ। ਮੈਨੂੰ ਮਨਪ੍ਰੀਤ ਦਾ ਫੋਨ ਆਇਆ, ਕਹਿੰਦਾ ਪਰਮਜੀਤ ਬੋਲਦੀ ਆ ਬੀਬਾ, ਮੈਨੂੰ ਮਿੱਠਾ ਬੋਲਿਆ, ਮੈਂ ਮੈਂ ਕਹਿੰਦਾ ਮੈਨੂੰ ਕੋਈ ਕੌੜਾ ਵੀ ਨਹੀਂ ਬੋਲਿਆ। ਮੈਨੂੰ ਕਹਿੰਦਾ ਪਰਮਜੀਤ ਬੀਬਾ ਬੋਲਦੀ ਆ, ਮੈਂ ਕਿਹਾ ਹਾਂਜੀ। ਮੈਂ ਕਿਹਾ ਵੀ, ਕਹਿੰਦਾ ਮੈਂ ਬੋਲਦਾ ਦਮਦਮਾ ਸਾਹਿਬ ਤੋਂ ਮਨਪ੍ਰੀਤ ਖਾ ਅਮਨਵਾੜਾ ਮਨਪ੍ਰੀਤ ਖਾਲਸਾ, ਠੀਕ ਆ। ਮੈਂ ਕਿਹਾ ਵੀ ਠੀਕ ਆ, ਮੈਂ ਸਤਿ ਸ੍ਰੀ ਅਕਾਲ ਬੁਲਾਈ, ਮੈਂ ਕਿਹਾ ਵੀ ਠੀਕ ਆ ਵੀਰ ਜੀ, ਬਾਬਾ ਜੀ ਹੋਰ। ਕਹਿੰਦਾ ਕੀ ਠੱਗ ਠੱਕਾ ਬਣਾਇਆ ਮੈਨੂੰ ਕਹਿੰਦਾ। ਮੈਂ ਕਿਹਾ ਵੀ ਮੇਰਾ ਕਾਹਦਾ ਠੱਗ ਠੱਕਾ ਹੈ? ਵੀ ਮੈਂ ਭੋਗ ਗੁਰਦੁਆਰਾ ਸਾਹਿਬ ਪਾਇਆ, ਸਮਾਨ ਮੈਂ ਘਰੇ ਭਰਿਆ। ਹਾਂ, ਉਹ ਬੱਚਿਆਂ ਨੇ ਬਾਹਰ ਜਾਣਾ ਸੀ, ਉਹਨਾਂ ਨੇ ਰੌਣਕ ਮੇਲਾ ਲਾਇਆ, ਆਪਦੇ ਘਰ ਨੱਚੀ ਟੱਪਿਆ, ਕੋਈ ਗਲਤ ਬੋਲੀ ਨਹੀਂ ਪਾਈ, ਕੋਈ ਗਲਤ ਸ਼ਬਦਾਂ ਦੇ ਵਿੱਚ ਹੀ ਦੀਵਾਨ ਭਰਿਆ ਗਿਆ, ਠੀਕ ਆ। ਵੀ ਉਹ ਬੋਲਿਆ, ਇਹਦੇ ਵਿੱਚ ਵੀ ਮੈਂ ਕੁਛ ਨਹੀਂ ਕੀਤਾ। ਚਲੋ ਜਦੋਂ ਇੱਥੇ ਸਾਰਾ ਕੁਝ ਹੋ ਗਿਆ, ਬਾਬਾ ਮੇਰੇ ਨਾਲ ਬੋਲਿਆ। ਚਲੋ ਉਦੋਂ ਬਾਅਦ ਚ ਕਹਿੰਦਾ ਮੈਂ ਕੱਲ ਨੂੰ ਘਰੇ ਆਉਂ। ਮੈਂ ਕਿਹਾ ਬਾਬਾ ਜੀ ਸਾਰੇ ਦਰਵਾਜ਼ੇ ਖੁੱਲੇ, ਆਓ ਘਰੇ ਆਓ। ਫੇਰ ਸਾਨੂੰ ਅਸੀਂ ਫੋਨ ਲਾਇਆ ਕਿਤੇ, ਉਹ ਕਹਿੰਦੇ ਵੀ ਤੁਸੀਂ ਰਣਜੀਤ ਕੋਲੇ ਜਾਓ। ਅਸੀਂ ਰਣਜੀਤ ਕੋਲੇ ਗਏ, ਰਣਜੀਤ ਨੂੰ ਜਾ ਕੇ ਅਸੀਂ ਗੱਲ ਕੀਤੀ, ਰਣਜੀਤ ਨੇ ਸਾਡੀ ਬਹੁਤ ਮਦਦ ਕੀਤੀ, ਠੀਕ ਆ। ਰਣਜੀਤ ਨੇ ਇਹਦੀ ਮਦਦ ਕੀਤੀ। ਰਣਜੀਤ ਕਹਿੰਦਾ ਵੀ ਮੈਂ ਕੋਈ ਗੱਲ ਨਹੀਂ, ਕਹਿੰਦਾ ਮਾਤਾ ਮੈਂ ਰੋਕਤਾ ਵੀ ਉਹ ਘਰੇ ਨਹੀਂ ਆਉਂਦੇ, ਵੀ ਮੈਂ ਕਹਿੰਦਾ ਵੀ ਮੇਰੀ ਮਾਤਾ ਵੀ ਮੇਰੇ ਨਾਲ ਗੱਲ ਕਰੋ। ਚੱਲ ਉਹਨੇ ਗੱਲ ਕੀਤੀ ਰਣਜੀਤ ਨੇ, ਰਣਜੀਤ ਨੇ ਗੱਲ ਕਰਕੇ ਮੈਨੂੰ ਜਵਾਬ ਇਹ ਦਿੱਤਾ, ਕਹਿੰਦਾ ਮਾਤਾ ਵੀ ਉਹ ਮਾਨਤਾਨ ਕਰਾਉਂਦਾ, ਠੀਕ ਆ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਕਰਦੇ ਜਿਹਨੇ ਤੈਨੂੰ ਕਹਿੰਦਾ ਨਾ ਉਹ ਮੈਂ ਕਰ ਦਿੰਦੀ।
ਰਣਜੀਤ ਕੌਣ ਹੈ?
ਰਣਜੀਤ ਬਾਬਾ ਜੀ ਮੋਹਨ ਦਾ ਮੁੰਡਾ, ਬੇਟਾ।
ਅੱਛਾ।
ਤੇ ਉਹ ਮੈਂ ਕਿਹਾ ਵੀ ਕਰਦੇ ਜਿਵੇਂ ਮਾਨਤਾਨ ਕਹਿੰਦਾ ਰਣਜੀਤ, ਮੈਂ ਕੁਛ ਨਹੀਂ ਕਹਿੰਦੀ। ਚੱਲ ਉਹਨੇ ਟਾਈਮ ਦਿੱਤਾ। ਇਹਨੇ ਮਨਪ੍ਰੀਤ ਨੇ ਮੈਨੂੰ ਦੂਜੇ ਤੀਜੇ ਦਿਨੋਂ ਫੇਰ ਫੋਨ ਦੂਜੇ ਦਿਨ ਸ਼ਾਮ ਨੂੰ ਲਾਇਆ, ਮੈਨੂੰ ਕਹਿੰਦਾ ਤੁਸੀਂ ਫਰੀਦਕੋਟ ਆ ਕੇ ਮੇਰੇ ਨਾਲ ਨਿਬੇੜਨਾ ਕਿ ਨਹੀਂ ਨਿਬੇੜਨਾ? ਮੈਂ ਕਿਹਾ ਵੀ ਬਾਬਾ ਜੀ, ਮੈਂ ਕਿਹਾ ਵੀ ਰਣਜੀਤ ਆਊਗਾ ਤੇ ਰਣਜੀਤ ਦੇ ਨਾਲ ਅਸੀਂ ਆਵਾਂਗੇ, ਠੀਕ ਆ, ਤੁਸੀਂ ਮੈਂਬਰ ਲੈ ਕੇ ਆ ਜਾਓ। ਮੈਂ ਕਿਹਾ ਵੀ ਮੈਂ ਕੋਈ ਮੈਂਬਰ ਨਹੀਂ ਲਿਆਉਣਾ, ਜਦੋਂ ਜ਼ਿੰਮੇਵਾਰੀ ਰਣਜੀਤ ਨੇ ਉੱਠੀ, ਰਣਜੀਤ ਹੀ ਆਊਗਾ, ਮੈਂ ਮੈਂਬਰ ਕਿਸੇ ਨੂੰ ਨਹੀਂ ਨਾਲ ਲੈ ਕੇ ਆਉਣਾ। ਤੇ ਚੱਲ ਅਸੀਂ ਗਏ ਆ, ਅਸੀਂ ਉੱਥੇ ਪੁਲ ਦੇ ਥੱਲੇ ਗਏ ਆ, ਜਿੱਥੇ ਕੋਟਕਪੂਰੇ ਵਾਲਾ ਆਪਣਾ ਪੁਲ ਹੈ ਸੰਧਵਾਂ ਵਾਲਾ, ਉਹਦੇ ਥੱਲੇ ਗਏ ਆ। ਉੱਥੇ ਅਸੀਂ ਦੁਕਾਨ 'ਚ ਬੈਠੇ ਆ। ਦੁਕਾਨ 'ਚ ਬਹਿ ਕੇ, ਦੁਕਾਨ ਇਹਨਾਂ ਦੇ ਭਰਾ ਦੀ ਵੀ ਸੀਗੀ ਪਹਿਲਾਂ ਵਾਲੀ ਦੁਕਾਨ ਉੱਥੇ, ਉੱਥੇ ਅਸੀਂ ਬੈਠੇ ਆ। ਉੱਥੇ ਕਹਿੰਦਾ ਠੰਡਾ ਮੰਗਾ ਲਓ, ਅਸੀਂ ਠੰਡਾ ਵੀ ਮੰਗਾਇਆ, ਨਾਲ ਖਾਣ ਨੂੰ ਭੁਜੀਆ ਭਾਜੀਆ ਲਿਆ ਕੇ ਦਿੱਤਾ ਇਹਨਾਂ ਨੂੰ, ਉੱਥੇ ਪੀਤਾ। ਉੱਥੇ ਅਸੀਂ ਇਹਨੂੰ ਗਿਆਰਾਂ ਹਜ਼ਾਰ ਰੁਪਇਆ ਦਿੱਤਾ। ਉਦੋਂ ਬਾਅਦ ਚ ਗਿਆਰਾਂ ਹਜ਼ਾਰ ਰੁਪਇਆ ਲੈ ਕੇ ਇਹ ਉੱਥੇ ਜਾ ਵੜਿਆ, ਬੋਲਿਆ ਕੁਛ ਨਹੀਂ। ਮੈਂ ਬਾਹਰ ਆ ਕੇ ਖੜ ਗਈ, ਇਹਨਾਂ ਨੇ ਕੋਈ ਆਪਦੀ ਗੱਲ ਕਰਨੀ ਸੀਗੀ ਤੇ ਮੈਨੂੰ ਮੁੜ ਕੇ ਕਹਿੰਦਾ ਭੈਣੇ ਅੰਦਰ ਜਾਵੜਾ, ਇਹ ਬਾਹਰ ਜਾਵੜੇ, ਆਪਾਂ ਅੰਦਰ ਜਾਵੜੇ, ਉੱਥੇ ਮੈਂ ਬਹਿ ਗਈ, ਠੀਕ ਆ। ਬੈਠੀ ਤੇ ਉਦੋਂ ਬਾਅਦ ਦੇ ਵਿੱਚ ਇਹ ਸੋਮਵਾਰ ਮੇਰੇ ਘਰੇ ਫੇਰ ਆ ਗਿਆ। ਸੋਮਵਾਰ ਇਹਨੇ ਅੱਗੇ ਮੈਨੂੰ ਕੀ ਆਖਿਆ ਆ, ਅਸੀਂ ਬੈਠੇ ਆਈ, ਮੇਰਾ ਬੇਟਾ ਬੈਠਾ ਤਾਂ ਮੇਰੇ ਬੇਟੇ ਨੂੰ ਇਹਨੇ ਠਾਤਾ। ਮੈਨੂੰ ਕਹਿੰਦਾ, ਇਹਨੂੰ ਕਹਿੰਦਾ ਤੂੰ ਬਾਹਰ ਜਾ ਵੜਾ, ਅਸੀਂ ਦੋਨੇ ਜੀ ਬੈਠੇ ਆ। ਇਹ ਬਾਹਰ ਜਾ ਵੜਿਆ, ਇਹਨੂੰ ਸ਼ੱਕ ਸੀਗਾ ਵੀ ਇਹਦੀ ਜੇਬ 'ਚ ਫੋਨ ਸੀ ਵੀ ਕਿਤੇ ਕੋਈ ਵੀਡੀਓ ਨਾ ਬਣਾ ਲੇ।
ਤੇ ਇਹ ਬਾਹਰ ਜਾ ਕੇ ਬਹਿ ਗਿਆ। ਮੈਂ ਕਿਹਾ ਪੁੱਤ ਤੂੰ ਜਾ ਵੜਾ ਬਾਹਰ। ਚੱਲ ਉਹ ਤੋਂ ਬਾਅਦ ਚ ਇਹਨੇ ਘਰੇ ਆ ਕੇ ਮੈਨੂੰ ਕੀ ਕਿਹਾ, ਦਸ ਹਜ਼ਾਰ ਰੁਪਇਆ ਕੱਢਿਆ, ਕੁਛ ਨਹੀਂ, ਆਹ ਦਸ ਹਜ਼ਾਰ ਰੁਪਇਆ ਉਹਦਾ ਲੈ ਲਓ ਤੇ ਆਹ ਪੰਦਰਾਂ ਨਹੀਂ ਤਾਂ ਪੰਦਰਾਂ ਹਜ਼ਾਰ ਰੁਪਇਆ ਹੋਰ ਦੇ ਦਿਓ ਮੈਨੂੰ, ਨਹੀਂ ਸਵੇਰੇ ਤੁਹਾਡੇ ਘਰੇ ਕੋਟਕਪੂਰੇ ਵਾਲਾ ਜਥਾ ਆਊਗਾ। ਨਾ ਕਿਸੇ ਗੁਰਦੁਆਰੇ ਦਾ ਨਹੀਂ ਇਹਨੇ ਲਿਆ ਵੀ ਕਿਹੜੇ ਗੁਰਦੁਆਰਾ ਸਾਹਿਬ ਚ ਆਉਣਗੇ। ਪਹਿਲਾਂ ਇਹਨੇ ਮੈਨੂੰ ਡਰਾਇਆ ਵੀ ਵੀੜਗੋ ਤੇਰੇ ਜਾਵੜੀ ਢਿਲਵੀਂ, ਢਿਲਵਾਂ ਤੋਂ ਦਮਦਮਾ ਸਾਹਿਬ, ਦਮਦਮਾ ਸਾਹਿਬ ਤੋਂ ਕੋਟਕਪੂਰੇ, ਕੋਟਕਪੂਰੇ ਕੋਲੋਂ ਮੇਰੇ ਕੋਲੇ ਵੀੜਗੋ ਆਊ। ਫਿਰ ਮੈਂ ਤਿੰਨ ਵੀੜਗੋ। ਫਿਰ ਮੈਂ ਇਹਨੂੰ ਇਹ ਵੀ ਕਿਹਾ ਵੀ ਬਾਬਾ ਜੀ ਮੈਨੂੰ ਵੀੜਗੋ ਵਿਖਾ ਦੇ, ਮੇਰੇ ਸਿਰ ਭੁੱਖਦੇ ਦੀ ਵੀੜਗੋ ਮੇਰੀ ਕਿਹੜੀ ਆ, ਠੀਕ ਆ, ਵੀ ਮੈਂ ਜ਼ਿੰਦਗੀ 'ਚ ਸਿਰ ਨਹੀਂ ਝੁਕਾਇਆ, ਮੈਨੂੰ ਵੀੜਗੋ ਦੇ ਦੇ। ਫਿਰ ਮੈਂ ਇਹਦੇ ਨਾਲ ਬਹੁਤ ਵੀ ਉਹ ਕੀਤਾ। ਚੱਲ ਉਹ ਤੋਂ ਬਾਅਦ ਚ ਮੈਂ ਇੱਕ ਹਿਸਾਬ ਦਾ ਮੈਂ ਝਿਪ ਗਈ, ਠੀਕ ਆ, ਵੀ ਮੈਂ ਕਿਹਾ ਵੀ ਚਲੋ ਗੁਰੂ ਘਰ ਦਿੱਤਾ, ਮੈਨੂੰ ਕੋਈ ਉਹ ਨਹੀਂ ਹੈਗਾ। ਜਦੋਂ ਗੁਰੂ ਘਰ ਮੈਂ ਇਹਦੇ ਤੋਂ ਪੰਜ ਰੁਪਏ ਵਿਆਜ ਤੇ ਫੜ ਕੇ ਮੈਂ ਉਹਦਾ ਕਾਲਜਾ ਕੁੰਜ ਕੇ ਮੈਂ ਅੱਜ ਵੀ ਸੱਤ ਸੌ ਸਾਢੇ ਸੱਤ ਸੌ ਰੁਪਏ ਮੈਂ ਵਿਆਜ ਚੜੇ ਮਹੀਨੇ ਭਰਦੀ ਹਾਂ ਉਹਦਾ, ਮੈਂ ਤੋਂ ਮੁੜੇ ਨਹੀਂ ਉਹ। ਤੇ ਮੈਂ ਇਹਨੂੰ ਪੈਸੇ ਦਿੱਤੇ। ਮੇਰਾ ਮੁੰਡਾ ਮੇਰੇ ਘਰ ਵਾਲਾ ਇਹ ਜਾ ਕੇ ਪਹਿਲਾਂ ਕਹਿੰਦਾ ਗੁਰਦੁਆਰਾ ਸਾਹਿਬ ਫੜਾਉਣੇ ਆ, ਕੋਟਕਪੂਰੇ ਦਾ ਮੇਰੇ ਨਾਲ ਟਾਈਮ ਲੈ ਲਿਆ, ਕੋਟਕਪੂਰੇ ਨਹੀਂ ਆਇਆ। ਫਿਰ ਇਹਨੇ ਕਿਹਾ ਮੈਨੂੰ ਫਰੀਦਕੋਟ ਮਿਲੋ। ਫਰੀਦਕੋਟ ਅਸੀਂ ਗਏ, ਇਹ ਦੋਨੇ ਪਿਓ ਪੁੱਤ ਜਾ ਕੇ ਪਾਰਕ ਦੇ ਵਿੱਚ ਘੰਟਾ ਘਰ ਦੇ ਕੋਲੇ ਇਹ ਆਪਦੇ ਅੰਦਰੋਂ ਦਫ਼ਤਰ ਚੋਂ ਨਿਕਲਿਆ, ਉੱਥੋਂ ਇਹਨੇ ਇਕੱਲੇ ਨੇ ਪਰਦੇ ਨਾਲ ਇਹਨੇ ਪੈਸੇ ਫੜ ਲਏ। ਅਸੀਂ ਦੇ ਤੇ ਪੱਚੀ ਹਜ਼ਾਰ, ਗਿਆਰਾਂ ਹਜ਼ਾਰ ਉੱਥੇ ਦਿੱਤਾ ਤੇ ਪੰਦਰਾਂ ਛੱਬੀ ਹਜ਼ਾਰ ਰੁਪਇਆ ਦੇ ਮੈਨੂੰ ਜਾਵੇ ਸਾਡਾ, ਠੀਕ ਹੈ।
ਹੂੰ। ਉਹ ਕਾਹਦਾ ਦਿੱਤਾ ਤੁਸੀਂ?
ਉਹ ਕਹਦਾ ਉਹ ਇਹਨੇ ਦਿੱਤਾ ਵੀ ਹਾਂ ਵੀ ਤੁਸੀਂ ਰਾਜੀ ਬੰਦਾ ਕਰ ਗਿਆ ਵੀ ਹੁਣ ਤੁਸੀਂ ਗੱਡੀ ਚਲਾ ਸਕਦੇ ਹੋ।
ਹੂੰ। ਗੱਦੀ
ਰਾਜੀ ਬੰਦਾ ਕਰ ਗਿਆ ਮੇਰੇ ਨਾਲ ਵੀ ਤੁਸੀਂ ਗੱਡੀ ਪੱਚੀ ਹਜ਼ਾਰ ਲੈ ਕੇ ਮੇਰੇ ਨਾਲ ਇਹਨੇ ਰਾਜੀ ਬੰਦਾ ਕੀਤਾ ਵੀ ਤੁਸੀਂ ਹੁਣ ਗੱਡੀ ਚਲਾ ਸਕਦੇ ਹੋ। ਇਹ ਬੋਲਿਆ ਨਾ, ਇਹਨੇ ਰਿਕਾਰਡਿੰਗ ਪਾਈ ਆ ਮੇਰੇ ਕੋਲੇ ਪਈ ਆ। ਇਹਨੇ ਕਿਹਾ ਵੀ ਹਾਂ ਵੀ ਮੈਂ ਉਹਦੇ ਨਾਲ ਬੀਬੀ ਨਾਲ ਮੈਂ ਗੱਡੀ ਵੀ ਚਲਵਾਤੀ ਸੀ, ਮੈਂ ਉਹਦੇ ਨਾਲ ਸਮਝੌਤਾ ਕਰ ਲਿਆ, ਪੱਚੀ ਹਜ਼ਾਰ ਲੈ ਕੇ ਸਮਝੌਤਾ ਕੀਤਾ ਮੇਰੇ ਨਾਲ, ਮੈਨੂੰ ਮੁਫਤ ਨਹੀਂ ਛੱਡਣ ਨੇ ਗੱਡੀ ਵਾਲੇ।
ਗੱਦੀ ਦੇ ਵਿੱਚ ਇਸ ਤਰ੍ਹਾਂ ਦਾ ਕੀ ਚੱਲਦਾ ਸੀਗਾ ਵੀ ਜਿਹੜਾ ਤੁਹਾਨੂੰ ਗੱਦੀ ਦੀ?
ਕੁਛ ਵੀ ਨਹੀਂ ਸੀ ਚੱਲਦਾ ਵੀਰ ਜੀ, ਮੈਂ ਇੱਕ ਡਰ ਗਈ, ਮੈਂ ਇੱਕ ਇਕੱਲੀ ਦਾ ਕਰਕੇ ਨਾ ਮੈਨੂੰ ਪਤਾ ਨਹੀਂ ਸੀਗਾ ਵੀ ਮੇਰੇ ਨਾਲ ਇੰਨੀਆਂ ਸਪੋਰਟਾਂ ਖੜ ਜਾਣਗੀਆਂ, ਠੀਕ ਆ। ਨਿਰਮਲ ਨੇ ਮੈਨੂੰ ਦੋ ਤਿੰਨ ਵਾਰ ਆਖਿਆ, ਟੈਫੀ ਵਾਲੇ ਨੇ, ਉਹ ਮੇਰਾ ਰਿਸ਼ਤੇਦਾਰ ਹੈ, ਪੁੱਤ ਆ ਮੇਰਾ, ਠੀਕ ਆ, ਮੈਂ ਉਹਨਾਂ ਕੋਲੇ ਵੀ ਚੂਕ ਨਾ ਕੱਢੀ, ਮੈਂ ਕਿਸੇ ਕੋਲੇ ਨਾ ਕੱਢੀ। ਇਹ ਤਾਂ ਮਨ ਮੇਰ ਪੈ ਗਈ ਮੁੰਡਿਆਂ ਨੇ, ਇਹ ਵੀਰ ਜੀ ਕੋਲੇ ਗੱਲ ਕਰਤੀ, ਠੀਕ ਆ, ਵੀ ਪੰਜ ਰੁਪਏ ਤੇ ਮਾਤਾ ਨੇ ਵਿਆਜ ਤੇ ਫੜ ਕੇ ਪੈਸੇ ਦਿੱਤੇ ਤੇ ਮਾਤਾ ਨੇ ਐਡਾ ਜ਼ੁਲਮ ਕੀਤਾ, ਉਹ ਤੋਂ ਪੈਸੇ ਨਹੀਂ ਮੁੜਦੇ, ਗੱਲਾਂ ਵਿਆਜ ਭਰਦੀ ਆ। ਇਹਨੇ ਵੀਰ ਜੀ ਨੇ ਵੀਡੀਓ ਪਾਤੀ। ਚੱਲ ਅੱਜ ਮੇਰੇ ਨਾਲ ਸਾਰੇ ਖੜੇ ਆ, ਅੱਜ ਨਿਰਮਲ ਵੀ ਖੜਾ, ਰਣਜੀਤ ਵੀ ਖੜਾ, ਇਹ ਵੀਰ ਜੀ ਵੀ ਖੜੇ ਆ, ਸਾਰੇ ਮੇਰੇ ਨਾਲ ਸਾਥ ਦਿੱਤਾ ਇਹਨਾਂ ਨੇ।
ਘਰ ਦੇ ਵਿੱਚ ਕਿੰਨੇ ਮੈਂਬਰ ਹੋ ਤੁਸੀਂ?
ਘਰ ਦੇ ਵਿੱਚ ਮੈਂਬਰ ਆ ਜੀ, ਇੱਕ ਮੇਰਾ ਬੇਟਾ, ਇੱਕ ਨੂੰਹ ਆ, ਇੱਕ ਪੋਤਾ ਤੇ ਪੋਤੀ ਆ, ਦੋਨੇ ਜੀ ਅਸੀਂ।
ਅਹ ਘਰ ਦੇ ਤੁਹਾਡੇ ਕੀ ਕਰਦੇ ਨੇ ਕੰਮ?
ਘਰ ਦੇ ਸਾਡੇ ਕੁਛ ਨਹੀਂ, ਦੁੱਧ ਪੀਣ ਮੈਂ ਪਸ਼ੂ ਆ ਆਪਣੇ
ਦੁੱਧ ਦੇ।
ਹੂੰ। ਤੇ ਬੇਟਾ ਬੇਟਾ ਕੀ ਕਰਦਾ ਹੈ?
ਗਾਈਆਂ, ਬੇਟਾ ਵੀ ਘਰੇ ਪਸ਼ੂ ਹੀ ਸਾਂਭਦਾ।
ਹੂੰ।
ਪਹਿਲਾਂ ਗੱਡੀਆਂ ਸੀਗੀਆਂ, ਉਹ ਦਿਨ ਮਾੜੇ ਆ, ਫੇਲ ਹੋ ਗਿਆ ਸਾਰਾ ਕੁਛ ਵੀ ਘਰੇ ਬਸ ਪਸ਼ੂ ਸਾਂਭ ਕੇ ਤੇ ਪਸ਼ੂ ਦਾ ਦੁੱਧ ਪਾਉਣੀ ਆ, ਲਾਉਣ ਕਰਾ ਕੇ ਮੈਂ ਪਸ਼ੂ ਲਿਆ। ਹਜੇ ਮੇਰੇ ਘਰੇ ਸਬੂਤ ਪਏ ਸਾਰੇ ਵੀ ਮੈਂ ਕਿਸੇ ਤੋਂ ਇੱਕ ਰੁਪਈਆ ਜਾਂ ਕੋਈ ਠੱਗੀ ਮਾਰੀ ਹੋਵੇ ਜਾਂ ਮੈਨੂੰ ਕੋਈ ਕਹਿ ਦੇ, ਜਾਂ ਹਾਂ ਮੈਨੂੰ ਕਹਿ ਦੇ ਵੀ ਪੱਚੀ ਹਜ਼ਾਰ ਮੈਂ ਕਿਹੜੇ ਮੈਂਬਰ ਨੂੰ ਹੋਰ ਨੂੰ ਦਿੱਤਾ, ਇਹਨਾਂ ਨਾਲ ਤਾਂ ਮੇਰਾ ਦੋ ਹਜ਼ਾਰ ਇੱਕੀ ਚ ਨਿਬੜਿਆ ਵਾ।
ਗੱਦੀ ਤੁਸੀਂ ਕਿਹਦੀ ਲਗਾਉਂਦੇ ਹੋ?
ਗੱਦੀ ਬਾਬਾ ਪ੍ਰਭਾਤ ਸਿੰਘ ਜੀ ਦੀ ਆ। ਡੇਰਾ ਸਾਹਿਬ ਮੈਂ ਜਾਨੀ ਆ, ਦੋ ਦੋ ਟਰਾਲੇ ਮੇਰੇ ਸੰਗਤ ਦੇ ਜਾਂਦੇ ਆ। ਮੈਂ ਕਿਤੇ ਕਿਸੇ ਤੋਂ ਰੁਪਈਆ ਕੋਈ ਮੈਨੂੰ ਕਹਦੇ ਵੀ ਹਾਂ ਲੰਗਰ ਜੋ ਸ਼ਰਧਾ ਉੱਥੇ ਲਾ ਕੇ ਆਉਂਦੀ ਆ।
ਕੋਈ ਪੁੱਛਾਂ ਵਗੈਰਾ ਕਰਦੇ ਹੋ?
ਨਾ, ਕੋਈ ਕੁਛ ਨਹੀਂ ਮੈਂ ਕਰਦੀ। ਕੋਈ ਮੈਨੂੰ ਕਹਦੇ ਵੀ ਹਾਂ ਵੀ ਅੱਜ ਅਸੀਂ ਇਹਦਾ ਸਿਰ ਘੁੱਕਦਾ ਵੇਖਿਆ, ਜਾਂ ਮੇਰਾ ਕੋਈ ਆਸ ਗੁਆਂਢ ਆ ਕੇ ਕਹਦੇ, ਜਾਂ ਮੇਰੇ ਘਰੇ ਆਂਡਾ ਜਾਂ ਮੀਟ ਜਾਂ ਬੀੜੀ ਜਾਂ ਜਰਦਾ ਕੁਛ ਵੀ ਮੇਰੇ ਘਰੇ ਬੈਨ ਹੈ ਨਹੀਂ। ਵੈਸ਼ਨੋ ਗੱਦੀ ਆ ਮੇਰੀ।
ਹੁਣ ਕੀ ਮੰਗ ਹੈ ਤੁਹਾਡੀ?
ਮੇਰੀ ਮੰਗ ਇਹੀ ਆ ਬਸ ਵੀ ਮੈਨੂੰ ਪੱਚੀ ਹਜ਼ਾਰ ਰੁਪਇਆ ਮੇਰਾ ਵਾਪਸ ਆ ਜੇ, ਇਹੀ ਮੇਰਾ।
ਸਾਨੂੰ ਜੀ ਜੇ ਸਾਡੇ ਤੇ ਵਾਲ ਹੋਇਆ ਤਾਂ।
ਜਾਂ ਮੈਨੂੰ ਸਬੂਤ ਦੇ ਦੇ ਵੀ ਇਹਨੇ ਦਸ ਤੋਂ ਵੀਹ ਤਰੀਕ ਨੂੰ ਇਹਨੂੰ ਮੈਂ ਪੰਦਰਾਂ ਹਜ਼ਾਰ ਦਿੱਤਾ, ਵੀ ਉਹ ਵੀਹ ਤਰੀਕ ਨੂੰ ਇਹਨੇ ਕਿਹੜੇ ਮੈਂਬਰ ਨੂੰ ਦਿੱਤੇ। ਪਹਿਲਾਂ ਤਾਂ ਇਹਨੇ ਮੈਨੂੰ ਦੱਸਿਆ ਵੀ ਤੇਰਾ ਕੋਈ ਦੇਣ ਲੈਣਾ ਜਾਂ ਤੇਰਾ ਕੋਈ ਗੱਦੀ ਆ ਜਾਂ ਤੂੰ ਕਿਸੇ ਦਾ ਇਲਾਜ ਕੀਤਾ ਉਹ ਮੰਗਦਾ। ਇਹ ਤਾਂ ਕਹਿੰਦਾ ਵੀ ਮੈਨੂੰ ਕੋਟਕਪੂਰੇ ਵਾਲੇ ਖਾਲਸੇ ਮੰਗਦੇ ਆ ਮੈਥੋਂ।
ਨਾਮ ਦੱਸਿਆ ਕਿਸੇ ਦਾ ਵੀ ਕੌਣ ਹੈ?
ਨਾਮ ਕਿਸੇ ਦਾ ਨਹੀਂ ਲਿਆ, ਨਾ ਇਹਨੇ ਗੁਰਦੁਆਰੇ ਦਾ ਕਿਸੇ ਦਾ ਨਾਂ ਲਿਆ ਵੀ ਜਾਂ ਚੁੱਲ੍ਹਾ ਸਾਹਿਬ ਆ ਜਾਂ ਦੂਜਾ। ਇਹਨੇ ਕਿਹਾ ਤੇਰੀ ਵੀਡੀਓ ਉੱਥੇ ਗਈ ਵੀ ਆ, ਵੀਡੀਓ ਦੀ ਤੇਰੀ ਫਰਲ ਹੋ ਗਈ ਤੇ ਇੱਥੋਂ ਗੁਰਦੁਆਰੇ ਵਾਲੇ ਪੈਸੇ ਮੰਗਦੇ ਆ ਮੈਥੋਂ। ਇਹਨੇ ਗੱਲ ਵੀ ਕਿਸੇ ਦੇ ਨਾਲ ਇੱਥੇ ਬੈਠੇ ਨਹੀਂ ਕੀਤੀ, ਮੈਨੂੰ ਨਹੀਂ ਪਤਾ ਕਿਹਦੇ ਨਾਲ ਕੀਤੀ ਆ। ਇਹ ਕਹਿੰਦਾ ਪੰਦਰਾਂ ਹਜ਼ਾਰ ਮੰਗਦੇ ਆ, ਵੀਹ ਮੰਗਦਾ ਸੀਗਾ, ਠੀਕ ਆ, ਪੰਦਰਾਂ ਹਜ਼ਾਰ ਮੰਗਦੇ ਆ ਕਹਿੰਦਾ ਇਹ, ਤੇ ਅਸੀਂ ਦਸ ਕਿਹਾ ਸੀਗਾ। ਕਹਿੰਦਾ ਪੰਦਰਾਂ ਦੇ ਦਿਓ ਤੇ ਤਿੰਨ ਮੈਂ ਕੋਲੋਂ ਦੇ ਦੂੰਗਾ। ਕਹਿੰਦਾ ਚੱਲ ਮੈਂ ਉਹਨਾਂ ਨੂੰ ਕਰਕੇ ਦੇ ਦੂੰਗਾ। ਆ ਇਹਨੇ ਮੈਨੂੰ ਜਵਾਬ ਦਿੱਤਾ। ਮੈਂ ਵੀਰੇ ਕਦੇ ਝੂਠ ਨਹੀਂ ਬੋਲੂੰਗੀ।
ਇਸ ਸੰਬੰਧ ਚ ਕੋਈ ਤੁਸੀਂ ਸ਼ਿਕਾਇਤ ਵਗੈਰਾ ਕੋਈ ਕੀਤੀ ਕਿਸੇ ਨੂੰ?
ਮੈਂ ਕੁਛ ਨਹੀਂ ਕੀਤਾ ਵੀਰ ਜੀ। ਮੈਂ ਤਾਂ ਵੀਰ ਜੀ ਨੇ ਵੀਡੀਓ ਪਾਤੀ, ਮੈਂ ਤਾਂ ਕਿਸੇ ਕੋਲੇ ਦੱਸਿਆ ਵੀ ਨਹੀਂ ਸੀ ਅੱਜ ਤੱਕ। ਮੈਂ ਕਿਸੇ ਕੋਲੇ ਭਾਫ ਨਹੀਂ ਸੀ ਕੱਢੀ, ਮੈਂ ਵਿੱਚੇ ਵਿੱਚ ਸਮੋਲੇ ਸੀ। ਮੈਂ ਮਾਲਕ ਨੂੰ ਕਹਿੰਦੀ ਸੀ, ਮਾਲਕਾ ਤੂੰ ਹੀ ਮੇਰਾ ਨਿਤਾਰਾ ਕਰਨਾ ਹੈ। ਤੇ ਇੱਕ ਵਿੱਚ ਮੇਰੀ ਥੋੜੀ ਜਿਹੀ ਵੀਡੀਓ ਹੋਰ ਕਰ ਲਓ।
ਹੂੰ, ਦੱਸੋ।
ਉਹ ਵੀਡੀਓ ਮੇਰੀ ਇਹ ਕਰੋ ਵੀ ਜੇ ਮੇਰੇ, ਹਾਂਜੀ, ਇੱਕ ਮੈਂ ਤੋਂ ਗਾਹਾਂ ਵੀਰੇ ਬੋਲਦੀ ਆ, ਜੇ ਮੇਰੇ ਬੱਚੇ ਤੇ ਜਾਂ ਮੇਰੇ ਤੇ ਕੋਈ ਜ਼ੁਲਮ ਹੁੰਦਾ, ਇਹਦਾ ਜ਼ਿੰਮੇਦਾਰ ਮਨਪ੍ਰੀਤ, ਹਾਕਮ ਮਿੱਠਾ ਲੰਬਰਦਾਰ ਤੇ ਨੀਟੂ ਠਾੜੇ ਵਾਲਾ, ਇਹ ਜ਼ਿੰਮੇਦਾਰ ਹੈ। ਇਹਨੇ ਮੈਨੂੰ ਧਮਕੀ ਦਿੱਤੀ ਸੀ ਹਾਕਮ ਨੇ, ਜਿੱਦੇ ਇਹਦਾ ਕੋਈ ਰੌਲਾ ਸੀ ਮਸਲਾ, ਉਹਦੇ ਹਾਕਮ ਨੇ ਮੈਨੂੰ ਇਹ ਧਮਕੀ ਦਿੱਤੀ ਸੀ, ਕਹਿੰਦਾ ਆ ਕਿ ਤੇਰੇ ਤੇ ਤੁਹਾਡੇ ਤੇ ਭਾਰੀ ਪਵਾਉਂਗਾ। ਹਾਕਮ ਨੇ ਪਵਾਈ ਆ, ਲੜ ਕਰਕੇ ਭਾਰੀ ਭਾਰੀ ਪਵਾਈ ਆ ਮੇਰੇ ਤੇ। ਪਰ ਮੇਰੇ ਘਰੇ ਕੋਈ ਹੀਮ ਕਿਵੇਂ ਹੁੰਦੀ ਆ, ਜ਼ਿੰਮੇਦਾਰ ਇਹ ਤਿੰਨ ਆ।
ਤੁਸੀਂ ਬੋਲਣਾ ਕਿ ਨਹੀਂ ਜੀ?